ਅੱਜ ਕੱਲ੍ਹ ਲੋਕਾਂ ਦੇ ਵਿੱਚ ਆਪਣੀਆਂ ਗੱਡੀਆਂ ਦੇ ਫੈਂਸੀ ਨੰਬਰ ਦਾ ਕਰੇਜ਼ ਇੰਨਾ ਕੁ ਵੱਧ ਗਿਆ ਹੈ ਕਿ ਲੋਕ ਗੱਡੀਆਂ ਦੇ ਨਾਲੋਂ ਵੱਧ ਖਰਚ ਗੱਡੀ ਦੇ ਨੰਬਰ ਉੱਤੇ ਕਰ ਦਿੰਦੇ ਆ। ਚੰਡੀਗੜ੍ਹ ਦੇ ਟਰਾਂਸਪੋਰਟ ਵਿਭਾਗ ਦੇ ਵੱਲੋਂ ਫੈਂਸੀ ਨੰਬਰਾਂ ਦੀ ਕੀਤੀ ਗਈ ਨਿਲਾਮੀ ਦੇ ਵਿੱਚ ਚੰਡੀਗੜ੍ਹ ਦੀ ਨਵੀਂ ਸੀਰੀਜ਼ CH01 ਤੇ CW ਦੇ ਫੈਂਸੀ ਨੰਬਰ ਦੀ ਨਿਲਾਮੀ ਦੇ ਦੌਰਾਨ 0001 ਨੰਬਰ 16.5 ਲੱਖ ਰੁਪਏ ਦੇ ਵਿੱਚ ਵਿਕਿਆ। ਇਸ ਤੋਂ ਬਾਅਦ 0009 ਨੰਬਰ ਜਿਹੜਾ 10 ਲੱਖ ਰੁਪਏ ਦੇ ਵਿੱਚ ਵੇਚਿਆ ਗਿਆ ਤੇ ਇਸ ਨਿਲਾਮੀ ਦੇ ਦੌਰਾਨ ਵਿਭਾਗ ਨੇ 499 ਫੈਂਸੀ ਨੰਬਰ ਵੇਚੇ। ਇਸ ਨਿਲਾਮੀ ਤੋਂ 2.26 ਕਰੋੜ ਰੁਪਏ ਦੀ ਰਕਮ ਆ ਜਿਹੜੀ ਇਕੱਠੀ ਕੀਤੀ ਗਈ ਆ। ਚੰਡੀਗੜ੍ਹ ਦੇ ਟਰਾਂਸਪੋਰਟ ਵਿਭਾਗ ਨੇ ਫੈਂਸੀ ਨੰਬਰਾਂ ਦੀ ਵੀ ਨਿਲਾਮੀ ਕੀਤੀ ਤੇ ਇਸ ਦੀ ਨਿਲਾਮੀ ਦੇ ਦੌਰਾਨ ਲੋਕਾਂ ਦਾ ਉਤਸ਼ਾਹ ਦੇਖਣ ਵਾਲਾ ਸੀ। ਅੱਜ ਕੱਲ੍ਹ ਆਮ ਮਾਰਕੀਟ ਦੇ ਵਿੱਚ 10 ਲੱਖ ਰੁਪਏ ਦੀ ਆਮ ਵਧੀਆ ਨਵੀਂ ਗੱਡੀ ਮਿਲ ਜਾਂਦੀ ਆ, ਪਰ ਨਿਲਾਮੀ ਦੇ ਵਿੱਚ ਦੇਖਿਆ ਗਿਆ ਹੈ ਕਿ ਲੋਕੀ 5-10 ਲੱਖ ਰੁਪਏ ਤਾਂ ਗੱਡੀ ਦੇ ਨੰਬਰ ਉੱਪਰ ਹੀ ਖਰਚਣ ਲਈ ਤਿਆਰ ਬੈਠੇ ਆ। ਫੈਂਸੀ ਨੰਬਰਾਂ ਦੀ ਨਿਲਾਮੀ ਦੇ ਦੌਰਾਨ ਚੰਡੀਗੜ੍ਹ ਦੀ ਨਵੀਂ ਸੀਰੀਜ਼ ਦੇ ਬਾਕੀ ਨੰਬਰਾਂ ਦੀ ਸੂਚੀ ਦੇ ਵਿੱਚ 0005 ਨੰਬਰ ਜਿਹੜਾ ਹੈਗਾ ਇਹ 9.5 ਲੱਖ ਰੁਪਏ ਦੇ ਵਿੱਚ ਵਿਕਿਆ, ਜਦ ਕਿ 0007 ਨੰਬਰ 7 ਲੱਖ ਰੁਪਏ ਦੇ ਵਿੱਚ ਵੇਚਿਆ ਗਿਆ। 0003 ਨੰਬਰ 6 ਲੱਖ ਰੁਪਏ ਦੇ ਵਿੱਚ ਤੇ 0002 ਨੰਬਰ 5.25 ਲੱਖ ਰੁਪਏ ਦੇ ਵਿੱਚ ਤੇ 0008 ਨੰਬਰ 4.25 ਲੱਖ ਰੁਪਏ ਦੇ ਵਿੱਚ ਤੇ 0033 ਨੰਬਰ ਜਿਹੜਾ 3 ਲੱਖ ਰੁਪਏ ਦੇ ਵਿੱਚ ਵੇਚਿਆ ਗਿਆ ਹੈ ਤੇ 0006 ਨੰਬਰ 3 ਲੱਖ ਰੁਪਏ ਦੇ ਵਿੱਚ ਤੇ 0015 ਨੰਬਰ 2.75 ਲੱਖ ਰੁਪਏ ਦੇ ਵਿੱਚ ਵਿਕਿਆ। ਇਸ ਤਰ੍ਹਾਂ ਬਾਕੀ ਦੇ ਭਾਰੀ ਉਤਸ਼ਾਹ ਨੂੰ ਦੇਖਦਿਆਂ ਬਾਕੀ ਰਹਿ ਗਏ ਨੰਬਰਾਂ ਦੀ ਨਿਲਾਮੀ ਵੀ ਜਲਦੀ ਹੀ ਦੁਬਾਰਾ ਕੀਤੀ ਜਾਵੇਗੀ।